ਮਾਰ
ਪੈਂਦੀ ਫਿਰ ਧੱਕ ਮਿੱਤਰੋ।
ਲਓ ਜੀ,
ਦੋ ਢਾਈ ਲੱਖ ਦੇ ਐਗਜ਼ੌਸਟ ਲੱਗੇ ਰਿਮੋਟ ਵਾਲੇ।
ਬਿਲਕੁਲ।
ਜਿੰਨੀ ਆਵਾਜ਼ ਛੱਡਣੀ ਛੱਡ ਦਿਓ, ਜਿੰਨੀ ਘਟਾਣੀ ਘਟਾ ਲਓ। ਅਠਾਰਾਂ ਅਠਾਰਾਂ ਰੂਬੀਕੌਣਾ, ਮੜਕਾਂ ਵਾਲੇ ਜੱਟ ਕੁੜੇ, ਤੇਰੇ ਨਾਲ ਫਰੈਂਡਾਂ, ਸਾਡੇ ਨਾਲ ਯਾਰਾਂ ਦਾ ਕੱਟ ਕੁੜੇ।
ਹਾਏ ਹਾਏ, ਹਾਏ ਹਾਏ ਹਾਏ।
ਐਦਾਂ ਦੀਆਂ ਗੱਡੀਆਂ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲ ਅੱਜ। ਦੋ ਲੱਖ ਪਚਾਸ ਹਜ਼ਾਰ ਮੈਂ ਆਪਕੋ ਐਕਸਯੂਵੀ ਦੇ ਦੂੰਗਾ।
ਢਾਈ ਲੱਖ ਚ, ਕੀ ਬਾਤ ਹੈ। ਲਓ ਜੀ, ਐਕਸਯੂਵੀ ਫੜਾ ਦੇਣੀ ਆ ਢਾਈ ਲੱਖ ਚ, ਸਵਿਫਟ ਵੀ ਨਹੀਂ ਆਉਂਦੀ ਗਿਆਰਾਂ ਬਾਰਾਂ।
ਢਾਈ ਲੱਖ ਚ ਐਕਸਯੂਵੀ ਫੜਾ ਦੇਣੀ ਹੁਣ ਤੁਹਾਨੂੰ ਆਪਾਂ। ਰੇਟ ਖਰਾਬ ਕਰ ਦੇਣੇ ਆਪਾਂ ਸਾਰੇ ਅਗਲੇ ਪਿਛਲੇ,
ਧੱਕਾ ਕਰ ਦੇਣਾ ਪੂਰਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਹਾਂ Jalandhar ਸ਼ਹਿਰ ਅੰਪਾਇਰ ਮੋਟਰ ਤੇ, ਤੇ ਆਪਣਾ ਸਾਥ ਨਿੱਕੀ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਸੇ ਵੀਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਫਿਰ ਤੋਂ ਸਵਾਗਤ ਹੈ ਤੁਹਾਡਾ ਅੰਪਾਇਰ ਮੋਟਰ ਤੇ ਤੇ ਨਵੇਂ ਵਲੌਗ 'ਚ। ਹਮੇਸ਼ਾ ਦੀ ਤਰ੍ਹਾਂ ਡਿਜ਼ਾਇਰ ਤੋਂ ਸ਼ੁਰੂ ਕਰਨ ਲੱਗੇ ਆ ਤੇ ਇਹ ਸਾਡੀ ਪਹਿਲੀ ਗੱਡੀ ਅੱਜ ਡਿਜ਼ਾਇਰ ਬਾਈ ਮਾਡਲ ਆਟੋ ਦੀ।
ਹੂੰ ਕੀ ਬਾਤ ਹੈ।
ਪੈਟਰੋਲ ਵਰਜਨ 'ਚ ਲੈ ਕੇ ਆਇਆ, ਬਾਈ ਮਾਡਲ ਪੈਟਰੋਲ ਵਰਜਨ 'ਚ।
ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ, ਬਹੁਤ ਹੀ ਸਾਂਭੀ ਹੋਈ, ਇੰਟੀਰੀਅਰ ਐਕਸਟੀਰੀਅਰ ਦੀ ਬਹੁਤ ਸੋਹਣੀ।
ਕਰੋ ਚੈੱਕ।
ਛੋਟੇ ਜਿਹੇ ਰੇਟਾਂ ਨਾਲ ਲੈ ਕੇ ਪਹੁੰਚ ਗਿਆ ਤੁਹਾਡੇ ਕੋਲ ਜੀ ਬਾਈ ਮਾਡਲ ਦੀ ਆਟੋਮੈਟਿਕ ਕਾਰ।
ਕੀ ਬਾਤ ਹੈ।
ਡਿਜ਼ਾਇਰ ਆਟੋਮੈਟਿਕ ਬਹੁਤ ਘੱਟ ਆਈਆਂ ਪੈਟਰੋਲ 'ਚ, ਤੇ ਹੁਣ ਲੈ ਕੇ ਹਾਜ਼ਰ ਹੋ ਗਏ ਹਾਂ ਤੁਹਾਡੇ ਕੋਲ ਹੁਸ਼ਿਆਰਪੁਰ ਨੰਬਰ ਦੀ ਕਾਰ, ਬਾਈ ਮਾਡਲ ਦੀ ਆਟੋ, ਪਹਿਲੇ ਨਾਂ ਦੀ ਕਾਰ, ਆਟੋਮੈਟਿਕ ਪੈਟਰੋਲ ਵਰਜਨ, ਛੋਟੇ ਜਿਹੇ ਰੇਟ ਦੇ ਨਾਲ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਕੀ ਬਾਤ ਹੈ, ਛੇ ਲੱਖ ਪੈਂਤੀ ਹਜ਼ਾਰ ਚ ਬਾਈ ਮਾਡਲ ਪਹਿਲੇ ਨਾਂ ਦੀ ਆਟੋਮੈਟਿਕ।
ਆਟੋਮੈਟਿਕ।
ਜੀ।
ਅਗਲੀ ਕਾਰ ਮੈਗਨਾ ਆਈ ਟਵੰਟੀ ਨਿਊ ਸ਼ੇਪ ਚ ਬਾਈ ਮਾਡਲ।
ਠੀਕ ਹੈ।
ਉਹ ਵੀ ਬਾਈ ਤੇ ਇਹ ਵੀ ਬਾਈ।
ਹੂੰ
ਇਹ ਬਾਈ ਪੈਟਰੋਲ ਮੈਗਨਾ, ਨਵੇਂ ਵਰਗੀ ਕਾਰ।
ਠੀਕ ਹੈ।
ਪੱਚੀ ਤੋਂ ਤੀਹ ਹਜ਼ਾਰ ਕਿਲੋਮੀਟਰ ਕਾਰ ਚੱਲੀ, ਛੋਟੇ ਜਿਹੇ ਰੇਟ ਨਾਲ ਇਹ ਵੀ ਤੁਹਾਡੇ ਕੋਲ ਲੈ ਕੇ ਹਾਜ਼ਰ ਹੋ ਗਿਆ ਛੇ ਲੱਖ ਰੁਪਏ 'ਚ।
ਛੇ ਲੱਖ ਦੀ ਬਾਈ ਮਾਡਲ ਪੈਟਰੋਲ ਦੀ ਮੈਗਨਾ ਕਾਰ।
ਸੀਟ ਕਵਰ ਬਹੁਤ ਮਹਿੰਗੇ, ਲੋਕਲ ਨੰਬਰ ਦੀ।
ਜੀ।
ਵੀਹ ਪੱਚੀ ਹਜ਼ਾਰ ਚੱਲੀ ਕਾਰ, ਛੇ ਲੱਖ ਰੁਪਏ ਦੀ, ਇਹ ਵੀ ਚੱਕ ਲਓ ਵੀਰ।
ਲਓ ਜੀ, ਲੈ ਜਾਓ ਛੇ ਲੱਖ ਚ, ਜੇ ਤੁਹਾਡੀ ਪ੍ਰੋਫਾਈਲ ਵਧੀਆ ਸਾਰੀ ਲੋਨ ਹੋ ਜਾਊਗਾ।
ਲੋਨ ਸਾਰੇ ਹੋ ਜਾਣਗੇ।
ਠੀਕ ਹੈ ਜੀ।
ਸਿਆਜ ਉੱਨੀ ਮਾਡਲ ਦੀ ਵੀਆਈਪੀ ਨੰਬਰ ਦੇ ਨਾਲ, ਪੰਜ ਹਜ਼ਾਰ ਪੰਜ ਡੀਜ਼ਲ ਵਰਜਨ, ਬਹੁਤ ਹੀ ਸਾਂਭੀ ਹੋਈ ਕਾਰ ਔਰ ਐਵਰੇਜ ਵਾਲੀ ਕਾਰ।
ਜੀ। ਹੂੰ ਹੂੰ ਜੀ।
ਛੋਟੇ ਜਿਹੇ ਰੇਟ ਨਾਲ ਇਹ ਵੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋ ਗਿਆ ਛੇ ਲੱਖ ਤੇ ਪੈਂਤੀ ਹਜ਼ਾਰ ਚ।
ਲਓ ਜੀ, ਛੇ ਲੱਖ ਪੈਂਤੀ ਹਜ਼ਾਰ ਚ ਉੱਨੀ ਮਾਡਲ ਡੀਜ਼ਲ ਦੀ ਸਿਆਜ।
ਡੀਜ਼ਲ। ਡੀਜ਼ਲ।
ਉਹ ਵੀ ਪੰਜ ਹਜ਼ਾਰ ਪੰਜ ਪੇਡ ਨੰਬਰ ਦੇ ਨਾਲ।
ਪੇਡ ਨੰਬਰ ਦੇ ਨਾਲ।
ਠੀਕ ਹੈ ਜੀ।
ਅਗਲੀ ਆ ਗਈ ਸਾਡੀ ਪੈਟਰੋਲ ਵਰਨਾ।
ਲੈ ਵੀ। ਹੂੰ ਦੱਸਿਓ ਜੀ ਇਹਦੇ ਬਾਰੇ।
ਬਾਈ ਮਾਡਲ ਪੈਟਰੋਲ ਵਰਨਾ, ਬਹੁਤ ਹੀ ਲੇਟੈਸਟ ਲਾਈਟਰ ਰੂਹ ਨਾਲ ਮੁੰਡੇ ਨੇ ਤਿਆਰ ਕੀਤੀ ਕਾਰ।
ਹੂੰ ਜੀ। ਠੀਕ ਹੈ।
ਲਾਈਟਾਂ ਟਾਇਰਾਂ ਦੇ ਵਿੱਚ ਵੀ ਪੂਰੀਆਂ ਐਲਈਡੀ ਲਾਈਟਾਂ ਘੁਮਾਈਆਂ।
ਠੀਕ ਹੈ।
ਰਾਤੀ ਇਦਾਂ ਲੱਗਦਾ ਜਿਵੇਂ ਆਪਾਂ ਡਿਸਕੋ 'ਚ ਆਏ ਹਾਂ।
ਹਾਏ ਹਾਏ ਹਾਏ।
ਬਾਈ ਮਾਡਲ ਦੀ, ਪਹਿਲੇ ਨਾਂ ਦੀ, ਪੂਰੇ ਸਮਾਨ ਨਾਲ ਲੱਦੀ, ਮੈਟਿੰਗ ਸ਼ੈਟਿੰਗ
ਹੂੰ ਜੀ।
ਛੋਟੇ ਰੇਟ ਨਾਲ।
ਕਿੰਨਾ?
ਸੋਚਿਆ ਵੀ ਨਹੀਂ ਹੋਣਾ ਤੂੰ।
ਹੂੰ ਅੱਠ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਤੇ ਸਾਰੀ ਲੋਨ ਹੋ ਜੂ ਜ਼ੀਰੋ ਡਾਊਨ ਪੇਮੈਂਟ ਤੇ।
ਅੱਠ ਲੱਖ ਪੈਂਤੀ ਹਜ਼ਾਰ ਦੀ। ਤੇ ਮਾਡਲ ਵੀ ਦੱਸ ਦੇ, ਬਾਈ ਹੈ, ਬਾਈ, ਅਠਾਰਾਂ ਉੱਨੀ ਨਹੀਂ, ਬਾਈ ਮਾਡਲ ਅੱਠ ਪੈਂਤੀ ਦੀ।
ਬਾਈ ਮਾਡਲ ਆ ਤੇ ਐਕਸਟਰਾ ਲਾਈਟ ਟਾਇਰ ਬਹੁਤ ਸੋਹਣੇ ਪਏ ਹੋਏ ਨੇ। ਕੀ ਬਾਤ ਹੈ, ਸੀਟ ਕਵਰ ਬਿਲਕੁਲ ਨਵੇਂ।
ਧਮਾਕੇ ਲੈ ਮੈਂ ਸਰਦੀਆਂ ਦੇ ਧਮਾਕੇ।
ਹਾਏ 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 ਹਾਏ,
ਅਠਾਰਾਂ ਨਹੀਂ, ਉੱਨੀ ਨਹੀਂ, ਵੀਹ ਨਹੀਂ, ਇੱਕੀ ਨਹੀਂ, ਬਾਈ ਮਾਡਲ ਅੱਠ ਲੱਖ ਪੈਂਤੀ ਹਜ਼ਾਰ ਦੇ ਨਾਲ।
ਬਾਈ, ਠੀਕ ਹੈ।
ਤੇ ਸਮਾਨ ਦਿਖਾ ਦੇ, ਸਿਰੇ ਦੇ ਲਾਈਟ ਆ ਰਿਹਾ ਸਿਰੇ ਦੇ।
ਹੂੰ ਬਿਲਕੁਲ ਪੂਰੇ ਸਿਰੇ ਦੇ ਐਨ। ਤੇ ਇੱਧਰ ਆ ਗਈ ਗੋਲਡਨ, ਗੋਲਡਨ ਗੱਡੀ।
ਇਹ ਅਗਲਾ ਤੋਹਫਾ ਲੈ ਕੇ ਆਇਆ ਤੁਹਾਡੇ ਕੋਲ ਮੈਂ, ਬਹੁਤ ਹੀ ਯੂਨੀਕ ਰੰਗ ਦੇ ਨਾਲ, ਜੀਟੀ ਲਾਈਨ ਪੇਡ ਨੰਬਰ ਦੇ ਨਾਲ, ਜੀਟੀ ਲਾਈਨ ਪੇਡ ਨੰਬਰ ਦੇ ਨਾਲ, ਪੰਦਰਾਂ ਲੱਖ ਦੀ ਕਾਰ ਹੈ, ਪੈਟਰੋਲ ਆਟੋਮੈਟਿਕ ਸਨਰੂਫ।
ਹੂੰ ਹੂੰ ਹੂੰ
ਇਹ ਵੀ ਛੋਟੇ ਰੁਪਈਆਂ ਨਾਲ ਤੁਹਾਨੂੰ ਫੜਾ ਦੇਣੀ ਹੈ। ਵੀਹ ਬਟਾ ਇੱਕੀ, ਦਸ ਹਜ਼ਾਰ ਚੱਲੀ ਕਾਰ ਆਈ ਆਪਣੇ ਕੋਲ, ਦਸ ਹਜ਼ਾਰ ਕਿਲੋਮੀਟਰ, ਬਹੁਤ ਨਵੀਂ ਕਾਰ।
ਹੂੰ ਸਿਰਫ, ਕੀ ਬਾਤ ਹੈ।
ਜਿਹੜੇ ਪੈਟਰੋਲ ਦੇ ਉੱਚੀ ਕਾਰ ਦੇ ਸ਼ੌਕੀਨ ਆ ਨਾ ਆਟੋਮੈਟਿਕ ਦੇ, ਉਹ ਆਪਣੇ ਕੋਲ ਆ ਕੇ ਖੜ ਗਏ ਹੁਣ।
ਹੂੰ ਲੈ ਵੀ ਦਿਖਾ ਦੇ।
ਪੇਡ ਨੰਬਰ ਦੇ ਨਾਲ, ਟੌਪ ਐਂਡ ਮਾਡਲ ਜੀਟੀ, ਵੱਡੀ ਸਕਰੀਨ ਵਾਲੀ, ਸਨ ਰੂਫ ਵਾਲੀ।
ਹੂੰ
ਮਾਡਲ ਇਹਦਾ ਹੈਗਾ ਵੀਹ, ਰਜਿਸਟਰਡ ਹੈਗੀ ਇੱਕੀ, ਤੇ ਆਪਾਂ ਆਪਣੇ ਵੀਰਾਂ ਨੂੰ ਦੇ ਦੇਣੀ ਹੈ ਛੋਟੇ ਜਿਹੇ ਰੁਪਈਆਂ ਨਾਲ ਸਵਾ ਅੱਠ ਲੱਖ ਦੀ, ਇਹ ਵੀ ਫੜਾ ਦੇਣੀ ਹੈ।
ਇੱਕੀ, ਠੀਕ ਹੈ। ਕੀ ਬਾਤ ਹੈ, ਸਵਾ ਅੱਠ ਲੱਖ ਚ ਵੀਹ ਬਟਾ ਇੱਕੀ ਜੀਟੀ ਲਾਈਨ, ਜਿਹਦੇ ਵਿੱਚ ਵੈਂਟੀਲੇਸ਼ਨ ਸੀਟਾਂ, ਸਨਰੂਫ, ਵੱਡੀ ਸਕਰੀਨ ਆਉਂਦੀ ਆ ਤੇ ਆਟੋਮੈਟਿਕ ਗੇਅਰ ਵਾਲੀ ਕਾਰ ਹੈ।
ਹਾਂ ਆਹਾ, ਆਏ ਹਾਏ ਹਾਏ, ਤੇ ਛੱਤ ਵੀ ਖੁੱਲਦੀ ਹੈ, ਤੇ ਰੁਪਈਆ ਸਿਰਫ ਛੋਟਾ ਜਿਹਾ ਰੇਟ ਆਪਣਾ ਅੱਠ ਲੱਖ ਤੇ ਪੱਚੀ ਹਜ਼ਾਰ।
ਹਾਂ, ਸਾਰਾ ਹੀ ਲੋਨ ਹੋ ਜਾਊਗਾ
ਲੋਨ ਤਾਂ ਆਪਾਂ ਐ ਕਰੀਦੇ, ਮੈਂ ਪੁੱਛੋ ਨਾ ਚੁਟਕੀਆਂ।
ਚੁਟਕੀਆਂ 'ਚ ਹੈ। ਦੱਸੋ ਜੀ।
ਅਗਲੀ ਆ ਗਈ ਹੈਰੀਅਰ, ਆਲਵੇਜ਼ ਡਿਮਾਂਡਿੰਗ ਕਾਰ, ਸਾਡੇ ਬੂਹੇ ਤੇ ਡਿਮਾਂਡਿੰਗ ਕਾਰ ਹੈ ਹੈਰੀਅਰ, ਕਿਉਂਕਿ ਰੇਟ ਸਾਡੇ ਏਡੇ ਥੋੜੇ ਆ ਨਾ, ਪਰ ਹੈਰੀਅਰ ਤਾਂ ਆਪਾਂ ਲੋਕਾਂ ਨੂੰ ਲੁਟਾ ਦਈਦੀ।
ਹੂੰ ਬਿਲਕੁਲ ਠੀਕ ਹੈ। ਹੂੰ
ਇਹ ਵੀ ਪੇਡ ਨੰਬਰ ਨਾਲ ਇੱਕੀ ਮਾਡਲ, ਅਲੋਏ ਟਾਇਰ ਇਹਨੂੰ ਵੀ ਘੰਟੀ ਸਟਾਰ ਵਾਲੇ,
ਹੂੰ ਠੀਕ ਹੈ,
ਪਹਿਲੇ ਨਾਂ ਦੀ ਕਾਰ ਹੈ। ਇਹ ਵੀ ਮੈਂ ਛੋਟੇ ਰੁਪਈਆਂ ਨਾਲ ਲੈ ਕੇ ਹਾਜ਼ਰ ਹੋ ਗਿਆ ਤੁਹਾਡੇ ਕੋਲ।
ਠੀਕ ਹੈ ਜੀ।
ਇੱਕੀ ਮਾਡਲ ਦੀ ਹੈਰੀਅਰ ਮੈਨੂਅਲ ਦੇ ਵਿੱਚ, ਅਲੋਏ ਟਾਇਰ ਬਹੁਤ ਸਿਰੇ ਦੇ, ਨੰਬਰ ਲੋਕਲ ਪੇਡ ਨਾਲ, ਠੀਕ ਹੈ ਜੀ।
ਕੀ ਬਾਤ ਹੈ, ਠੀਕ ਹੈ।
ਤੇ ਛੋਟੇ ਰੁਪਈਏ ਨਾਲ ਤੁਹਾਨੂੰ ਫੜਾ ਦੇਣੀ ਵੀਰੇ, ਪਰ ਛੋਟੇ ਰੁਪਈਏ ਨਾਲ ਸਾਢੇ ਅੱਠ ਲੱਖ ਰੁਪਏ ਦੀ,
ਸਾਢੇ ਅੱਠ ਲੱਖ ਦੀ ਜ਼ੀਰੋ ਨੌ ਸੌ ਨੜਿਨਵੇਂ ਹੈਰੀਅਰ ਮਿਲ ਜੂ।
ਡੀਜ਼ਲ ਦੀ, ਅਲੋਏ ਟਾਇਰ ਜਮਾ ਹੀ ਨਵੇਂ, ਸਾਢੇ ਅੱਠ ਦੀ ਚੱਕ ਲਓ।
ਬਿਲਕੁਲ। ਹੂੰ ਤੇ ਅੱਗੇ ਆ ਗਿਆ ਬਾਈ ਜੀ ਐਕਸਯੂਵੀ ਦਾ ਜੋੜਾ, ਇੱਕ ਸਿਲਵਰ ਤੇ ਇੱਕ ਚਿੱਟੀ। ਪਹਿਲਾਂ ਕਿਹੜੀ ਬਾਰੇ ਦੱਸੋਗੇ ਭਾਜੀ?
ਇਹ ਜੋੜਾ ਛੋਟੇ ਰੁਪਈਆਂ ਨਾਲ ਲੈ ਕੇ ਆਇਆ।
ਹਾਂ
ਆਹ ਸਿਲਵਰ ਲੋਕਲ ਨੰਬਰ ਦੀ ਆ, ਇਹ ਡਰਾਬੈਕ ਇੱਕੋ ਹੀ ਹੈ ਵੀ ਚੌਥੇ ਨਾਂ ਆ, ਤੇ ਫੜਾਉਣੀ ਤੁਹਾਨੂੰ ਫ੍ਰੀ ਦੇ ਭਾਅ ਆ।
ਠੀਕ ਹੈ, ਓਕੇ। ਹੂੰ ਮਾਡਲ ਕਿੰਨਾ?
ਮਾਡਲ ਇਹਦਾ ਗਿਆਰਾਂ ਬਟਾ ਬਾਰਾਂ,
ਠੀਕ ਹੈ।
X U V silver top model, Jalandhar number ਦੇ ਨਾਲ,
ਹੂੰ ਠੀਕ ਹੈ,
ਡਰਾਬੈਕ ਚੌਥੇ ਨਾਂ ਦਾ, ਤੇ ਰੁਪਈਏ ਆਪਾਂ ਲੈਣੇ ਨਹੀਂ, ਲੈਣੇ ਨਹੀਂ ਵਾਕਈ।
ਮੁਫਤ ਚ ਦੇ ਦੇਣੀ ਆ।
ਜਿੰਨੇ ਲੋਕੀ ਡਾਉਨ ਪੇਮੈਂਟ ਫੜਾਉਂਦੇ ਨਾ, ਉਹਨੇ ਦੀ ਗੱਡੀ ਫੜਾ ਦੇਣੀ ਆਪਾਂ।
ਹਾਂ, ਕਿੰਨੇ ਦੀ?
दो लाख पचास हजार में आपको ਐਕਸਯੂਵੀ ਦੇ ਦੂੰਗਾ।
ਢਾਈ ਲੱਖ ਚ। ਕੀ ਬਾਤ ਹੈ।
ਹਾਂ, ਢਾਈ ਲੱਖ ਚ ਐਕਸਯੂਵੀ ਫੜਾ ਦੇਣੀ ਹੁਣ ਤੁਹਾਨੂੰ ਆਪਾਂ,
ਲਓ ਜੀ, ਐਕਸਯੂਵੀ ਫੜਾ ਦੇਣੀ ਆ ਢਾਈ ਲੱਖ ਚ, ਸਵਿਫਟ ਵੀ ਨਹੀਂ ਆਉਂਦੀ ਗਿਆਰਾਂ ਬਾਰਾਂ। ਕਰੋ ਚੈੱਕ।
ਰੇਟ ਖਰਾਬ ਕਰ ਦੇਣੇ ਆਪਾਂ ਸਾਰੇ ਅਗਲੇ ਪਿਛਲੇ।
ਧੱਕਾ ਕਰ ਦੇਣਾ ਪੂਰਾ ਹੈ।
ਗਿਆਰਾਂ ਮਾਡਲ ਦੀ ਐਕਸ ਵੀ ਰਜਿਸਟਰਡ ਬਾਰਾਂ, ਢਾਈ ਲੱਖ ਰੁਪਏ ਦੀ।
ਹੂੰ
ਕਿੱਥੇ ਮਿਲਣੀ? Empire ਮੋਟਰ ਤੇ ਮਿਲਣੀ ਹੈ।
ਲੈ ਜਾਓ ਜੀ, ਇੱਕ ਵਾਰ ਉਹ ਕਹੋ ਲੈ ਜਾਓ।
ਲੈ ਜਾਓ।
ਦੱਸਿਓ।
ਅੱਛਾ, ਅਗਲਾ ਤੋਹਫਾ ਸਤਾਰਾਂ ਮਾਡਲ ਦੀ ਐਕਸ ਵੀ।
ਹੂੰ
ਸਤਾਰਾਂ ਮਾਡਲ ਦੀ ਐਕਸ ਵੀ ਨਾ ਪਹਿਲੇ ਇਹ ਚ ਤੁਹਾਨੂੰ ਇੱਕ ਗਿਫਟ ਦੇਣਾ ਆਪਾਂ ਸਰਦੀਆਂ ਦਾ।
X U V ਜੀ। ਅੱਛਾ।
ਇਹ ਜਿੰਨੇ ਦੀ ਗੱਡੀ, ਇਹ ਤੋਂ ਦੋ ਲੱਖ ਦਾ ਵੱਧ ਲੋਨ ਕਰਾ ਕੇ ਦੋ ਲੱਖ ਮੇਰੇ ਕੋਲ ਨਾਲ ਲੈ ਜਾਓ।
ਹਾਂ, ਓਏ ਹੋਏ, ਤੇਲ ਪਵਾਈ ਜਾਓ, ਚਲਾਈ ਜਾਓ।
ਹਾਂ,
ਕੀ ਬਾਤ ਹੈ।
ਛੋਟੇ ਜਿਹੇ ਰੁਪਈਏ ਨਾਲ ਦੇਣੀ ਪੰਜ ਲੱਖ ਪਝੱਤਰ ਹਜ਼ਾਰ ਦੀ ਤੁਹਾਨੂੰ ਮੈਂ।
ਸਤਾਰਾਂ ਮਾਡਲ,
ਸਤਾਰਾਂ ਮਾਡਲ ਪੰਜ ਪਝੱਤਰ ਦੀ, ਪਹਿਲੇ ਨਾਂ ਦੀ।
ਕੀ ਬਾਤ ਹੈ।
ਪਹਿਲੇ ਨਾਂ ਦੀ ਐਕਸ ਵੀ ਪੰਜ ਪਝੱਤਰ ਦੀ।
ਦਿਖਾ ਜਰਾ।
ਇੱਧਰਲੀ ਕਿੰਨੇ ਦੀ ਸੀ? ਢਾਈ ਲੱਖ ਢਾਈ ਲੱਖ ਦੀ, ਢਾਈ ਲੱਖ ਦੀ।
ਲੱਖ ਦੀ।
ਇਹ ਸਤਾਰਾਂ ਮਾਡਲ ਦੀ ਐਕਸ ਵੀ ਪਹਿਲੇ ਨਾਂ ਦੀ ਪੰਜ ਪਝੱਤਰ ਦੀ ਤੇ ਲੋਨ ਕਰ ਦੂੰਗਾ ਮੈਂ ਸੱਤ ਪਝੱਤਰ, ਦੋ ਲੱਖ ਨਾਲ ਲੈ ਜਾਓ ਮੇਰੇ ਕੋਲ।
ਕੀ ਬਾਤ ਹੈ। ਲਓ ਜੀ, ਦੋ ਲੱਖ ਨਾਲ ਲੈ ਜਾਓ, ਤੇਲ ਪਵਾਓ ਤੇ ਗੱਡੀ ਚਲਾਓ। ਤੇ ਅੱਗੇ ਜਿਹੜੀ ਗੱਡੀ ਖੜੀ ਹੈ ਨਾ, ਇਨੋਵਾ ਕ੍ਰਿਸਟਾ ਨੰਬਰ
ये है हमारी क्रिस्टा पेड नंबर के साथ, Z auto top model.
ਹੂੰ
Z auto Crysta ਲੱਭਣੀਆਂ ਬਹੁਤ ਔਖੀਆਂ, ਕਿਉਂਕਿ ਲੋਕਾਂ ਨੇ ਪਹਿਲਾਂ ਅਠਾਈ ਅਠਾਈ ਉਨੱਤੀ ਲੱਖ ਦੀਆਂ ਕਢਾਈਆਂ, ਵੇਚਣ ਲੱਗੇ ਰੁਪਈਏ ਮਿਲਦੇ ਨਹੀਂ।
ਬਹੁਤ ਔਖੀਆਂ ਭਾਜੀ, ਬਿਲਕੁਲ। ਹਾਂ, ਹੂੰ
ਇਹ ਜ਼ੈਡ ਆਟੋ ਨਾ ਦੂਜੇ, ਸੋਹਣਾ ਰੰਗ ਗ੍ਰੇ, ਤੇ ਤੁਹਾਡੇ ਵੀਰ ਕੋ ਪਹੁੰਚ ਗਏ। ਕਿੰਨੇ ਦੀ? ਨੌ ਪਝੱਤਰ ਦੀ।
ਮਾਡਲ
ਸੋਲਾਂ, ਕ੍ਰਿਸਟਾ ਨੌ ਪਝੱਤਰ ਦੀ।
ਦਿਖਾ ਵੀ।
ਤੇ ਤੁਹਾਨੂੰ ਕੋਈ ਬਾਜ਼ਾਰ ਚੋਂ ਬਾਰਾਂ ਲੱਖ ਦੇ ਲਾਗੇ ਵੀ ਖੜਨ ਦੇ ਦੇਵੇ ਤਾਂ ਕਹੀਓ, ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ। ਇੱਥੇ ਕਿੰਨੇ ਦੀ? ਨੌ ਪਝੱਤਰ ਦੀ।
ਨੌ ਲੱਖ ਪਝੱਤਰ ਹਜ਼ਾਰ ਦੀ। ਕਰੋ ਜੀ ਚੈੱਕ, ਕੰਡੀਸ਼ਨ ਦੀ ਵਧੀਆ ਕਾਰ ਹੈ, ਜ਼ੈਡ
ਆਟੋ ਦੂਜੇ ਨਾਂ ਦੀ, ਪੇਡ ਨੰਬਰ ਦੇ ਨਾਲ ਨੌ ਪਝੱਤਰ ਦੀ।
ਠੀਕ ਹੈ।
ਇਹ ਵੀ ਲੈ ਕੇ ਹਾਜ਼ਰ ਹੋ ਗਿਆ, ਪਹੁੰਚ ਜਾਓ ਬਸ।
ਤੇ ਅੱਗੇ ਗੱਡੀਆਂ ਕਿਹੜੀਆਂ ਦਿਖਾਉਣੀਆਂ ਫਿਰ?
ਅੱਗੇ ਦਿਖਾਣੀ ਆ ਆਪਾਂ ਤੁਹਾਨੂੰ ਮਹਿੰਦਰਾ ਦਾ ਸਟਾਕ ਦਿਖਾਣਾ, ਥਾਰਾਂ ਤੇ ਰੂਬੀਕੋਨਾ ਦਾ।
ਲਓ ਜੀ।
ਉਹ ਕਹਿੰਦੇ ਨਹੀਂ ਅਠਾਰਾਂ ਰੂਬੀਕੋਨਾ, ਕਿ ਮੈਨੂੰ ਗਾਣਾ ਨਹੀਂ ਹੁੰਦਾ, ਅਠਾਰਾਂ ਅਠਾਰਾਂ ਰੂਬੀਕੋਨਾ, ਮੜਕਾਂ ਵਾਲੇ ਜੱਟ ਕੁੜੇ, ਤੇਰੇ ਨਾਲ ਫਰੈਂਡਾਂ ਸਾਡੇ ਨਾਲ ਯਾਰਾਂ ਦਾ ਕੱਟ ਕੁੜੇ।
ਹਾਏ ਹਾਏ, ਹਾਏ ਹਾਏ ਹਾਏ।
ਐਦਾਂ ਦੀਆਂ ਗੱਡੀਆਂ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲ ਅੱਜ, ਥਾਰਾਂ ਵੀ ਤੇ ਰੂਬੀਕੋਨਾ ਵੀ।
ਹਾਂ, ਠੀਕ ਹੈ।
ਤੇ ਇਹ ਸ਼ੁਰੂ ਕਰਦੇ ਆਪਾਂ ਸਟਾਰਟਿੰਗ ਫੋਰ ਬਾਈ ਟੂ ਤੋਂ।
ਲਓ ਜੀ, ਕਰੋ ਚੈੱਕ। ਦੱਸੋ ਭਾਜੀ ਫਿਰ।
ਤੇਈ ਮਾਡਲ ਦੀ ਫੋਰ ਬਾਈ ਟੂ ਹੈ।
ਹੂੰ
ਇਸ ਟਾਈਮ ਕੰਪਨੀ ਕੋ ਮਾਲ ਬਿਲਕੁਲ ਹੀ ਨਹੀਂਗਾ।
ਹਾਂ,
ਉਹ ਕਹਿੰਦੇ ਮਹੀਨੇ ਦੀ ਵੇਟਿੰਗ, ਡੇਢ ਮਹੀਨੇ। ਫੋਰ ਬਾਈ ਟੂ ਐਵਰੇਜ ਵਾਲੀ ਥਾਰ, ਮਾਡਲ ਤੇਈ, ਨਾ ਦੂਜੇ, ਤੇ ਰੁਪਈਏ ਕਿੰਨੇ?
ਹੂੰ ਹੂੰ
ਇੱਧਰ ਮੇਰੇ ਵੱਲ, ਰੁਪਈਏ ਕਿੰਨੇ?
ਕਿੰਨੇ?
ਗਿਆਰਾਂ ਲੱਖ ਪਚਾਸ ਹਜ਼ਾਰ।
ਗਿਆਰਾਂ ਲੱਖ ਪੰਜਾਹ ਹਜ਼ਾਰ ਦੀ।
ਲੈ ਜਾਓ ਬਸ, ਲੁੱਟ ਲਓ ਮੇਲਾ।
ਗੱਡੀ ਅੰਦਰੋਂ ਵੀ ਚੈੱਕ ਕਰਾ ਦੇ ਮਿੱਤਰਾ, ਗੱਡੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਸਾਫ ਸੁਥਰੀ।
ਤੇਈ ਮਾਡਲ ਦੀ ਸਾਢੇ ਗਿਆਰਾਂ ਦੀ ਫੋਰ ਬਾਈ ਟੂ ਦੂਜੇ ਨਾਂ ਦੀ ਕਾਲੀ ਥਾਰ।
ਆਏ ਹਾਏ।
ਸਸਤੇ ਰੇਟਾਂ 'ਚ ਲੈ ਕੇ ਹਾਜ਼ਰ ਹੋ ਗਿਆ ਵੀਰ, ਸਸਤੇ ਰੇਟਾਂ 'ਚ।
ਸਾਢੇ ਗਿਆਰਾਂ ਲੱਖ ਦੀ ਗੱਡੀ ਮਿਲ ਜੂ ਤੇ ਸਾਰੇ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਸਾਨੂੰ ਤਾਂ ਲੋਕੀ ਹੁਣ ਕਹਿਣ ਲੱਗ ਪਏ ਯਾਰ ਉਹ ਸਸਤੀਆਂ ਥਾਰਾਂ ਕਦੋਂ ਆਣੀਆਂ? ਰੋਜ਼ ਹੀ ਆ ਰਹੀਆਂ, ਲੈ ਜਾਓ ਬਸ।
ਆ ਜਾਓ ਤੇ ਲੈ ਜਾਈ ਚੱਲੋ। ਅੱਜ ਦੇ ਬਾਰੇ ਦੱਸੋ ਫਿਰ।
ਇਹ ਆ ਗਈ ਜੀ ਬਾਈ ਮਾਡਲ ਦੀ ਆਟੋ ਥਾਰ, ਕ੍ਰਿਸਟਲ ਲਾਈਟਸ, ਲੋਇਟਰ ਐਕਸਟਰਾ ਨਾ ਪਹਿਲੇ, ਪੇਡ ਨੰਬਰ ਦੇ ਨਾਲ।
ਹਾਂ, ਹੂੰ ਜੀ,
ਇਹ ਵੀ ਛੋਟੇ ਰੁਪਈਏ ਨਾਲ ਤੁਹਾਨੂੰ ਫੜਾ ਦੇਣੀ ਆਪਾਂ ਸਵਾ ਚੌਦਾਂ ਲੱਖ ਰੁਪਏ ਦੀ।
ਸਵਾ ਚੌਦਾਂ ਲੱਖ ਦੀ ਐਕਸਟਰਾ ਲਾਈਟਰਾਂ ਦੇ ਨਾਲ,
ਸਮਾਨ ਪੂਰੀ ਭਰਪੂਰ।
ਕੀ ਬਾਤ ਹੈ। ਫੋਰ ਬਾਈ ਫੋਰ ਆਟੋਮੈਟਿਕ।
ਹਾਂਜੀ, ਪਹਿਲੇ ਨਾਂ ਦੀ, number paid.
Number paid ਤੇ ਨਾ ਵੈਲੇ ਤੇ down payment zero.
Down payment always zero.
ਲਓ ਜੀ।
ਅਗਲੀ ਕਾਰ ਆ ਗਈ ਜੀ ਆਪਣੇ ਕੋਲ ਇੱਕੀ ਆਟੋ ਦੇ ਵਿੱਚ ਫੋਰ ਬਾਈ ਫੋਰ।
ਤੇ ਅੱਗੇ ਫੇਰ ਕਾਲੇ ਰੰਗ ਦੀ। ਅੱਛਾ, ਫੋਰ ਬਾਈ ਫੋਰ ਇੱਕੀ ਮਾਡਲ।
ਮੋਸਟਲੀ ਤਾਂ ਜਿਹੜੇ ਲੋਕੀ ਆ ਸ਼ੌਕੀਨ ਆ ਫੋਰ ਬਾਈ ਫੋਰ ਆਟੋ ਦੇ, ਜਿਹੜੀ ਮੰਡੀਰ ਆ, ਉਹਨਾਂ ਨੂੰ ਆਫ ਰੋਡਿੰਗ ਤੇ ਜਾਣਾ, ਉਹ ਕਹਿੰਦੇ ਯਾਰ ਫੋਰ ਬਾਈ ਫੋਰ ਹੀ ਲੈਣੀ।
ਹੂੰ ਬਿਲਕੁਲ। ਹੂੰ ਹੂੰ
ਇਹ ਹੁਣ ਫੋਰ ਬਾਈ ਫੋਰ ਦਾ ਜੋੜਾ ਆ ਗਿਆ ਆਪਣੇ ਕੋਲ। ਇਹ ਇੱਕੀ ਆਟੋ ਆ ਗਈ ਹੈ, ਇਹ ਨਾ ਦੂਜੇ ਆ ਤੇ ਫੋਰ ਬਾਈ ਫੋਰ ਆ।
ਹਾਂ, ਠੀਕ ਹੈ। ਹੂੰ
ਇਹ ਛੋਟੇ ਰੁਪਏ ਨਾਲ ਤੁਹਾਨੂੰ ਸਾਢੇ ਬਾਰਾਂ ਦੀ ਫੜਾ ਦੇਣੀ ਹੈ।
ਸਾਢੇ ਬਾਰਾਂ ਦੀ।
ਤੁਹਾਨੂੰ ਬਾਜ਼ਾਰੋਂ ਕਿਸੇ ਨੇ ਸਾਢੇ ਤੇਰਾਂ, ਪੌਣੇ ਚੌਦਾਂ, ਚੌਦਾਂ ਤੋਂ ਘੱਟ ਹੱਥ ਲਾਉਣ ਨਹੀਂ ਦੇਣਾ, ਤੇ ਆਪਾਂ ਤੁਹਾਨੂੰ ਸਾਢੇ ਬਾਰਾਂ ਹੀ ਦੇ ਦੇਣੀ ਇੱਕੀ ਆਟੋ ਫੋਰ ਬਾਈ ਫੋਰ।
ਹੂੰ ਲਓ ਜੀ, ਇੱਕੀ ਮਾਡਲ ਫੋਰ ਬਾਈ ਫੋਰ ਆਟੋਮੈਟਿਕ ਸਾਢੇ ਬਾਰਾਂ ਲੱਖ ਦੀ ਮਿਲ ਜੂ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, ਬਾਹਰੋਂ ਵੀ ਤੇ ਅੰਦਰੋਂ ਵੀ। ਮੈਂ ਸੀਟ ਕਵਰ ਚੈੱਕ ਕਰੋ, ਬਹੁਤ ਸੋਹਣੇ ਪਏ ਹੋਏ, ਆਰਮ ਰੈਸਟ ਵਗੈਰਾ ਸਭ ਕੁਝ ਲੱਗਿਆ ਹੋਇਆ ਤੇ ਗੱਡੀ 'ਚ ਬਹਿ ਕੇ ਧੰਨ ਧੰਨ ਹੋ ਜੂ।
ਧੰਨ ਧੰਨ ਤਾਂ ਬਹੁਤੇ ਕਰਾ ਦਈਦੀ ਆ, ਰੇਟਾਂ ਨਾਲ ਧੰਨ ਧੰਨ ਕਰਾ ਦਈਦੀ ਹੈ।
ਹਾਂ, ਅੱਗੇ ਆ ਗਈ ਲਾਲ ਰੰਗ ਦੀ ਗੱਡੀ।
ਇਹ ਲਾਲ ਥਾਰ ਮਾਡਲ ਦਾ ਚੌਵੀ, ਇਹ ਪਹਿਲਾਂ ਵੀ ਅਸੀਂ ਵੇਚੀ ਸੀ, ਦੁਬਾਰਾ ਵਲੈਤੀਏ ਜਾਣ ਲੱਗੇ ਦੇ ਗਏ ਨੇ।
ਹਾਂ ਜੀ, ਠੀਕ ਹੈ।
ਬਹੁਤ ਸਮਾਨ ਨਾਲ, ਬਹੁਤ ਸਮਾਨ, ਜਿੰਨਾ ਝੂਠ ਬੋਲਣ ਨਾਲ ਘੱਟ ਆ, ਬਹੁਤ ਸਮਾਨ ਨਾਲ ਲੱਦੀ ਕਾਰ, ਅਲੋਏ ਟਾਇਰ ਸਿਰੇ ਦੇ।
ਹੂੰ ਲੱਦੀ ਹੋਈ
ਇਹ ਵੀ ਚੱਕ ਲਓ, ਚੌਵੀ ਮਾਡਲ ਸਵਾ ਬਾਰਾਂ ਲੱਖ ਦੀ ਆਪਾਂ ਨੂੰ।
ਸਵਾ ਬਾਰਾਂ ਲੱਖ ਦੀ ਚੌਵੀ ਮਾਡਲ।
ਚੌਵੀ ਮਾਡਲ ਫੋਰ ਬਾਈ ਟੂ, ਨਾ ਪਹਿਲੇ ਲਿਫਾਫੇ ਹਲੇ ਉਤਰੇ ਨਹੀਂ,
ਲਓ ਜੀ, ਸਮਾਨ ਬਹੁਤ ਲੱਗਿਆ ਨਾ ਗੱਡੀ ਦੇ ਉੱਤੇ।
ਸਿਰੇ ਦਾ ਸਮਾਨ, ਛੱਤ ਵੀ ਪੂਰੀ ਐ ਪੂਰੀ, ਬੈੱਡ ਸ਼ੀਟਾਂ ਮੰਗਾਓ, ਡਿਜ਼ਾਈਨ ਪਾਇਆ ਉੱਪਰ ਦਿਖਾਓ।
ਆਹਾ ਹਾ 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 ਲੈਦਰ ਲੱਗਿਆ ਹੋਇਆ ਬਈ ਛੱਤ ਤੇ ਵੀ, ਸਿਰੇ ਹੀ ਕਰਾਇਆ ਪਿਆ।
ਹਾਂ,
ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਗੱਡੀ ਮਿਲ ਰਹੀ ਯਾਰ, ਰੇਟ 'ਚ ਨਹੀਂ ਤੁਹਾਨੂੰ ਮਿਲਣੀ ਕਿਤੋਂ ਥਾਰ। ਤੇ ਅੱਗੇ ਜਿਹੜੀ ਗੱਡੀ ਦੇਣੀ ਆ,
ਅਗਲੀ ਚੱਕ ਲਓ ਰੂਬੀਕੌਨ।
ਹਾਂ
ਇਹ ਮਾਡਲ ਹੈਗਾ ਇੱਕੀ, ਰਜਿਸਟਰਡ ਹੈਗੀ ਬਾਈ, ਸਟੀਲ ਗ੍ਰੇ, ਸਾਰਿਆਂ ਨਾਲੋਂ ਸੋਹਣਾ ਰੰਗ ਆ।
ਹੂੰ ਬਿਲਕੁਲ।
ਇਧਰੋਂ ਵੀ ਦਿਖਾ ਯਾਰ,
ਲਓ ਜੀ,
ਟਾਇਰ ਬ੍ਰਾਂਡ ਨਿਊ ਆ, ਗੱਡੀ ਵੀ ਨਵੇਂ ਵਰਗੀ, ਬਹੁਤ ਵੱਡੇ ਘਰ ਦੀ।
ਹੂੰ
ਇਹਦੇ 'ਚ ਇੱਕ ਪਲੱਸ ਪੁਆਇੰਟ ਹੈਗਾ, ਉਹ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਅੰਦਰੋਂ ਇੰਟੀਰੀਅਰ ਦਿਖਾ ਦਿਓ
ਲਓ ਜੀ, ਕਰੋ ਚੈੱਕ,
ਰੂਬੀਕੌਨ ਦੀ।
ਕਰੋ ਚੈੱਕ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਸਾਫ ਸੁਥਰੀ ਗੱਡੀ ਹੈ।
ਪਤਾ ਕੀ, ਰੂਬੀਕੌਨ ਜਿੰਨੀਆਂ ਵੀ ਆਈਆਂ ਨਾ, ਵਾਈਟ ਹੀ ਆਈਆਂ ਜ਼ਿਆਦੀਆਂ ਮੋਸਟਲੀ, ਕਿਸੇ ਇੱਕ ਅੱਧੇ ਬੰਦੇ ਕੋਲ ਬਲੈਕ ਹੋਣੀ।
ਹੂੰ ਜ਼ਿਆਦਾ ਵਾਈਟ। ਹਾਂ
ਆ ਜਿਹੜਾ ਯੂਨੀਕ ਕਲਰ ਹੈ ਗ੍ਰੇ, ਮਤਲਬ ਕਿ ਜਿੱਦਾਂ ਇਹਦਾ ਰੋਹਬ ਹੈ ਨਾ ਰੂਬੀਕੌਨ ਦਾ, ਇਹਦਾ ਰੰਗ ਜਿਹੜਾ ਨਾ ਇਹ ਰੂਬੀਕੌਨ ਤੇ ਇਹੀ ਜੱਚਦਾ, ਸੀਮੈਂਟ ਰੰਗੀ ਜਾਂ ਗ੍ਰੇ ਰੰਗ, ਸਟੀਲ ਗ੍ਰੇ ਕਹਿੰਦੇ ਆ, ਆ ਸੀਮੈਂਟ ਰੰਗੀ।
ਹੂੰ ਸੀਮੈਂਟ ਰੰਗੀ। ਹਾਂ, ਉਹ ਜਿਵੇਂ ਅਰਜਨ ਢਿੱਲੋਂ ਕਹਿੰਦਾ ਹੁੰਦਾ ਨਾ, ਸੀਮੈਂਟ ਰੰਗੀ, ਹਾਂ ਉਹ ਗੱਲ ਆ।
ਇਹਦਾ ਜਿਹੜਾ ਇੱਕ ਪਲੱਸ ਪੁਆਇੰਟ ਇਹ 'ਚ ਨਾ ਉਹ ਕਿਹੜੇ ਹੁੰਦੇ ਆ ਵੱਡੇ ਜਿਹੇ ਢੁੱਡੂ ਜਿਹੇ ਲੱਗੇ ਹੋਏ ਐਗਜ਼ੌਸਟ ਢਾਈ ਲੱਖ ਦੇ।
ਐਗਜ਼ੌਸਟ, ਅੱਛਾ ਲੈ ਵੀ ਆ ਜਾ ਵੀ।
ਆ ਜਾ ਦਿਖਾਵਾਂ ਵੀਰੇ, ਮਗਰ ਆਇਆ ਮੇਰੇ, ਮਗਰ ਮਗਰ ਆਇਆ। ਆ ਢੁੱਡੂ ਜਿਹੇ ਲੱਗੇ ਮਗਰ, ਇਹਦੇ ਨਾਲ ਲੱਗਾ ਰਿਮੋਟ, ਠੀਕ ਹੈ।
ਓਏ ਹੋਏ ਹੋਏ, ਦਿਖਾ ਵੀ। ਹੂੰ
ਇਹ ਤੁਸੀਂ ਪਲੱਸ ਕਰਨੇ, ਮਾਈਨਸ ਕਰਨੇ, ਓ ਓ ਆਵਾਜ਼ਾਂ ਕੱਢਦੇ ਆ।
ਐਗਜ਼ੌਸਟ। ਹਾਂ ਕਰ ਯਾਰ ਮੁੰਡਿਆ ਫਟਾਫਟ ਸਟਾਰਟ,
ਕਰੀਓ ਸਟਾਰਟ ਜਰਾ, ਜਲਦੀ ਕਰ, ਨਾਲੇ ਦਾ ਰਿਮੋਟ ਦੇਈ ਮੈਨੂੰ ਜਰਾ, ਰੇਸ ਨਹੀਂ ਨਿਊਟਰਲ ਚ ਕਰਕੇ।
ਗੇਅਰ ਚ ਪਾ ਕੇ ਨਾ ਦੇ ਦੀ ਰੇਸ।
ਉਹ ਕਿਹੜਾ ਗਾਣਾ ਸੀ ਯਾਰ ਅੰਮ੍ਰਿਤਮਾਨ ਦਾ ਆਪਣਾ, ਬੁੱਝ ਤਾਂ ਅਸੀਂ ਕੌਣ ਆ, ਅਸੀਂ ਕੀ ਕਹਿੰਦੇ ਮੈਨੂੰ ਤਾਂ ਯਾਰ, ਜਿਹਦੇ ਕੋਲ ਰੂਬੀਕੌਨ ਗ੍ਰੇ ਆ।
ਬੁੱਝ ਤਾਂ ਅਸੀਂ ਕੌਣ ਹੈ, ਇਹ ਜਿਹਦੇ ਕੋਲ ਗ੍ਰੇ ਰੂਬੀ ਕੌਣ ਹੈ। ਆਏ ਹਾਏ ਸਿਰਾ।
ਸੁਣਾਵਾਂਗੇ ਰੀਲ ਚ ਸੁਣਾਵਾਂਗੇ, ਹਾਲੇ ਤਾਂ ਥੋੜਾ ਜਿਹਾ।
ਲੈ ਵੀ
ਆ ਦਿਖਾ ਓਏ, ਆਵਾਜ਼ ਸੁਣਾ, ਆ ਸੁਣਾ ਓਏ।
ਮਾਰ
ਪੈਂਦੀ ਫਿਰ ਧੱਕ ਮਿੱਤਰੋ।
ਲਓ ਜੀ।
ਦੋ ਢਾਈ ਲੱਖ ਦੇ ਐਗਜ਼ੌਸਟ ਲੱਗੇ ਰਿਮੋਟ ਵਾਲੇ।
ਬਿਲਕੁਲ।
ਜਿੰਨੀ ਆਵਾਜ਼ ਛੱਡਣੀ ਛੱਡ ਦਿਓ, ਜਿੰਨੀ ਘਟਾਣੀ ਘਟਾ ਲਓ।
ਹਾਂ।
ਇੱਕੀ ਬਟਾ ਬਾਈ ਰੂਬੀਕੌਨ ਸਟੀਲ ਸਟੀਲ ਗ੍ਰੇ ਰੰਗ ਦੇ ਨਾਲ
ਹੂੰ
ਤੇ ਛੋਟੇ ਰੁਪਈਆਂ ਨਾਲ ਹਾਜ਼ਰ ਹੋ ਗਿਆ ਤੁਹਾਡੇ ਕੋਲ।
ਜੀ।
ਪੰਜਾਹ ਨਹੀਂ, ਅਠਤਾਲੀ ਨਹੀਂ, ਪੰਤਾਲੀ ਨਹੀਂ, ਸੰਤਾਲੀ ਨਹੀਂ, ਛਿਆਲੀ ਨਹੀਂ, ਚੱਕ ਲਓ ਹੁਣ ਮੇਰੇ ਕੋਲ ਸਾਢੇ ਬਿਆਲੀ ਲੱਖ ਰੁਪਏ ਦੀ।
ਹੂੰ। ਸਾਢੇ ਬਿਆਲੀ ਲੱਖ ਦੀ?
ਹਾਂਜੀ।
ਵਿਦ ਐਗਜ਼ੌਸਟ।
ਐਗਜ਼ੌਸਟ ਨਾਲ।
ਹਾਂ ਹੈ।
ਗੱਡੀ ਨਵੀਂ, ਰੰਗ ਸੋਹਣਾ।
ਲਓ ਜੀ, ਸਾਢੇ ਬਿਆਲੀ ਲੱਖ ਦੀ ਗੱਡੀ ਮਿਲ ਜੂ ਬਾਈ ਜੀ ਰੂਬੀਕੌਨ।
ਅਗਲੀ ਤੁਹਾਨੂੰ ਦਿਖਾਉਂਦੇ ਆ ਜੀ ਆਪਣੀ ਟੋਇਟਾ ਦੀ ਐਲਟਸ ਚੌਦਾਂ ਬਟਾ ਪੰਦਰਾਂ।
ਹੂੰ
ਬ੍ਰੈਂਡ ਨਿਊ ਕੰਡੀਸ਼ਨ ਤੇ ਕਾਰ ਹੈ।
ਹਾਂ।
ਰੰਗ ਸਿਲਵਰ ਡਰਾਬੈਕ ਇੱਕੋ ਵੀ ਨਾ ਤੀਜੇ।
ਜੀ। ਠੀਕ ਹੈ।
ਜਿਹੜੇ ਮੇਰੇ ਵੀਰ ਨਵੀਂ ਲੁੱਕ ਦੇ ਵਿੱਚ ਐਲਟਸ ਭਾਲਦੇ ਆ, ਉਹ ਆ ਗਈ। ਪਿਛਲੀ ਵੀਡੀਓ 'ਚ ਆਪਾਂ ਵੇਚੀਆਂ ਗਿਆਰਾਂ ਬਟਾ ਬਾਰਾਂ, ਇਹ ਚੌਦਾਂ ਬਟਾ ਪੰਦਰਾਂ, ਲੁਧਿਆਣਾ ਨੰਬਰ ਰਜਿਸਟਰਡ ਪੰਦਰਾਂ, ਚੌਦਾਂ ਬਟਾ ਪੰਦਰਾਂ ਹੋ ਗਈ ਨਾ ਇੱਕ ਤਰ੍ਹਾਂ ਦੀ।
ਹੂੰ ਜੀ। ਹਾਂਜੀ ਹਾਂ।
ਟੱਚ ਵੱਡਾ, ਨਵੇਂ ਵਰਗੀ ਕਾਰ, ਵਿਦਆਊਟ ਵਾਸ਼।
ਹੂੰ
ਗੱਡੀ ਜਸਟ ਆਪਣੇ ਕੋ ਆਈ ਹੈ।
ਠੀਕ ਹੈ।
ਇਹ ਵੀ ਤੁਹਾਨੂੰ ਛੋਟੇ ਰੁਪਈਏ ਨਾਲ ਫੜਾ ਦੇਣੀ ਆਪਾਂ ਸਾਢੇ ਪੰਜ ਲੱਖ ਰੁਪਏ ਦੀ।
ਸਾਢੇ ਪੰਜ ਲੱਖ ਦੀ ਮਿਲ ਜੂ ਬਾਈ ਜੀ ਕਰੋਲਾ ਐਲਟਸ।
ਜਦੋਂ ਇਹ ਨਵੀਂ ਸ਼ੇਪ ਆਈ ਸੀ ਨਾ ਜੱਸੇ, ਚੌੜੀ ਸ਼ੇਪ ਆਈ ਸੀ ਐਲਟਸ, ਵਕਤ ਪੈ ਗਿਆ ਸੀਗਾ।
ਹਾਂਜੀ ਹਾਂ। ਹਾਂ। ਬਿਲਕੁਲ ਬਿਲਕੁਲ ਭਾਜੀ, ਰਾਜ ਕਰ
ਦਿੱਲੀ ਵਾਲਿਆਂ ਨੇ ਕਾਰਾਂ ਮੁਕਾਤੀਆਂ। ਲਓ ਜੀ, ਇਹਦੀ ਇੱਕ ਹੋਰ ਇਹਦੇ ਵਿੱਚ ਥੋੜੀ ਦਸ ਪੈ ਗਈ ਆਪਾਂ ਨੂੰ, ਕਿਉਂਕਿ ਗੱਡੀ ਜਸਟ ਆਈ ਹੈ। ਇਹ ਚੌਦਾਂ ਬਟਾ ਪੰਦਰਾਂ ਪੁਸ਼ ਬਟਨ ਲਿਮਟਿਡ ਐਡੀਸ਼ਨ, ਬਹੁਤ ਰੇਅਰ ਆਈਆਂ ਇਹ ਗੱਡੀਆਂ।
ਠੀਕ ਹੈ।
ਤੇ ਚੱਕ ਲਓ ਹੁਣ ਮੇਰੇ ਕੋਲ ਸਾਢੇ ਪੰਜ ਦੀ ਤੀਜੇ ਨਾਂ ਦੀ ਚੌਦਾਂ ਬਟਾ ਪੰਦਰਾਂ ਐਲਟਿਸ ਡੀਜ਼ਲ।